ਹਾਂਜੀ, ਇਹ ਆਉਣਗੇ ਜੀ ਕਾਟਨ ਦੇ ਸੂਟ, ਸ਼ਰਟ ਪ੍ਰਿੰਟਡ ਹੋਏਗੀ ਐਂਡ ਬਾਟਮ ਦੇ ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਏਗਾ। ਤੁਸੀਂ ਇਹਨਾਂ ਦੀ ਸਟ੍ਰੇਟ ਸਲਵਾਰ ਐਂਡ ਪਟਿਆਲਾ ਸਲਵਾਰ ਵੀ ਬਣਾ ਸਕਦੇ ਹੋ। ਕਲਰ ਆਪਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਬਹੁਤ ਜ਼ਿਆਦਾ ਇਹਦੇ ਵਿੱਚ ਸੋਹਣੇ ਸੋਹਣੇ ਹਨ। ਸਪੈਸ਼ਲ ਇਹ ਜਿਹੜਾ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਤੇ ਇਸ ਵਾਰ ਟ੍ਰੈਂਡ ਵਿੱਚ ਰਹਿਣ ਵਾਲਾ ਹੈ। ਕਾਟਨ ਹੋਏਗੀ, ਪ੍ਰਿੰਟਡ ਕਾਟਨ ਦੇ ਸੂਟ ਹੋਣਗੇ ਤੇ ਉੱਪਰ ਬਹੁਤ ਸੋਹਣੀ ਚਿਕਨਕਾਰੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਨੇ ਆ ਕਿ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਬਟ ਮੈਂ ਜਿਹੜਾ ਮੈਚਿੰਗ ਦਾ ਪ੍ਰਾਈਸ ਜਿਹੜਾ ਉਹ ਐਡ ਕੀਤਾ ਹੋਇਆ, ਤੁਸੀਂ ਨਾਲ ਬਾਟਮ ਜਿਹੜੀ ਉਹ ਮੈਚਿੰਗ ਰੱਖ ਸਕਦੇ ਹੋ, ਠੀਕ ਹੈ ਜੀ। ਐਂਡ ਇਹ ਸੋਹਣੇ ਬਹੁਤ ਜ਼ਿਆਦਾ ਵਧੀਆ ਇਹ ਹੈਗੇ ਨੇ ਸੂਟ ਜਾਰਜੱਟ ਤੇ ਵਿਦ ਦੁਪੱਟਾ। ਹਾਂਜੀ, ਨੀਚੇ ਕਟ ਵਰਕ ਵਾਲਾ ਦੁਪੱਟਾ ਆਏਗਾ। ਇਹ ਵੀ ਸੂਟ ਤੁਸੀਂ ਲੈ ਸਕਦੇ ਹੋ। ਇਹ ਵੀ ਕਾਟਨ ਦੇ ਸੂਟ ਹੋਣਗੇ ਜੀ, ਕਾਟਨ, ਪਿਓਰ ਕਾਟਨ ਦੇ ਸੂਟ ਹੋਣਗੇ ਐਂਡ ਦੁਪੱਟੇ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਦਿੱਤੀ ਹੋਈ ਆ। ਇਹਦੇ ਵਿੱਚ ਵੀ ਕਾਫੀ ਜ਼ਿਆਦਾ ਡਿਜ਼ਾਈਨਸ ਹੈਗੇ ਨੇ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਲੈ ਕੇ ਸਟਿਚ ਕਰਾ ਸਕਦੇ ਹੋ। ਐਂਡ ਇਹ ਸੂਟ ਹੈਗੇ ਜੀ ਪਿਓਰ ਲਿਲਨ ਦੇ ਸੂਟ ਹੋਣਗੇ। ਇਸ ਵਾਰ ਇਹ ਵੀ ਫੈਬਰਿਕ ਕਾਫੀ ਜ਼ਿਆਦਾ ਟ੍ਰੈਂਡ ਵਿੱਚ ਰਹਿਣ ਵਾਲਾ। Thank you so much.